ਸਿਰਫ 1 ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਜ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ।
ਜਦੋਂ ਸੱਚੇ ਪਾਤਸ਼ਾਹ ਜਾਣ ਲੱਗੇ ਨਾ ਸ਼੍ਰੀ ਚਮਕੌਰ ਸਾਹਿਬ ਜੀ ਦੀ ਕੱਚੀ ਗੜ੍ਹੀ ਛੱਡ ਕੇ, ਤਾਂ ਮਹਾਰਾਜ ਸਾਹਿਬ ਜਾਣ ਲੱਗੇ, ਮਹਾਰਾਜ ਨੇ ਜੋੜਾ ਤਾਰਤਾ ਆਪਣਾ।
ਆਜੋ।
ਤਾੜੀ ਸਾਹਿਬ ਸਥਾਨ ਬਣਿਆ ਉੱਥੇ, ਤੁਸੀਂ ਕਦੇ ਆਓ ਤਾਂ ਦਰਸ਼ਨ ਕਰਿਓ, ਕਰੇ ਵੀ ਹੋਣਗੇ। ਤਾੜੀ ਸਾਹਿਬ ਤੋਂ ਜਦੋਂ ਗੁਰੂ ਸਾਹਿਬ ਜਾਂਦੇ ਨੇ ਤੇ ਮਹਾਰਾਜ ਨੇ ਜੋੜਾ ਤਾਰਤਾ। ਭਾਈ ਦਇਆ ਸਿੰਘ ਜੀ ਕਹਿੰਦੇ ਵੀ ਸੱਚੇ ਪਾਤਸ਼ਾਹ ਤੁਸੀਂ ਜੋੜਾ ਤਾਂ ਪਾ ਲਓ ਆਪਣਾ, ਵੀ ਦੇਖੋ ਵੀ ਕਿੰਨੇ ਨੇਜੇ, ਕਿੰਨੀਆਂ ਤਲਵਾਰਾਂ, ਕਿੰਨਾ ਹਨਾ, ਵੀ ਚਰਨਾਂ ਤੇ ਨਾ ਲੱਗ ਜੇ। ਮਹਾਰਾਜ ਕਹਿੰਦੇ ਵੀ ਦਇਆ ਸਿੰਘ ਜੀ ਮੈਂ ਜੋੜਾ ਤਾਂ ਲਾਹ ਚੱਲਿਆ ਵੀ ਇਹ ਕੋਈ ਸਿੰਘ ਲੜਦਾ ਹੋਊਗਾ ਤਾਂ ਉਹਦਾ ਦਮਾਲਾ ਵੱਧ ਗਿਆ ਹੋਊਗਾ, ਕੇਸ ਖਿੱਲਰ ਗਏ ਹੋਣਗੇ, ਤੇ ਮੈਂ ਕਹਿੰਦੇ ਵੀ ਜੋੜਾ ਤਾਂ ਲਾਹ ਚੱਲਿਆ ਮੇਰਾ ਪੈਰ ਕਿਸੇ ਸਿੰਘ ਦੇ ਕੇਸਾਂ ਤੇ ਨਾ ਧਰਿਆ ਜਾਏ। ਇੰਨਾ ਸਤਿਕਾਰ ਮਹਾਰਾਜ ਨੇ ਕਰਿਆ। ਮਹਾਰਾਜ ਕਹਿੰਦੇ ਵੀ ਮੇਰੇ ਪੈਰਾਂ 'ਚ ਨੇਜੇ ਵੱਜਣ, ਤਲਵਾਰਾਂ ਵੱਜਣ, ਮੈਨੂੰ ਪਰਵਾਹ ਨਹੀਂ, ਪਰ ਮੈਂ ਕਿਸੇ ਸਿੰਘ ਦੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਚਾਹੁੰਦਾ। ਤੇ ਜਦੋਂ ਗੁਰੂ ਸਾਹਿਬ ਜਾਣ ਲੱਗੇ, ਭਾਈ ਦਇਆ ਸਿੰਘ ਨਾਲ ਨਾਲ ਤੁਰੇ ਜਾਂਦੇ ਆ ਤੇ ਮਿੱਠਾ ਮਿੱਠਾ ਮੀਂਹ ਪੈਂਦਾ, ਬਿਜਲੀ ਲਿਸ਼ਕਦੀ ਆ ਹਨਾ। ਤੇ ਜਦੋਂ ਐਂ ਤੁਰੇ ਜਾਂਦੇ ਨੇ ਤੇ ਭਾਈ ਦਇਆ ਸਿੰਘ ਜੀ ਬਿਜਲੀ ਲਿਸ਼ਕਦੀ ਆ, ਇੱਕਦਮ ਨਿਗਾਹ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਗਈ ਭਾਈ ਦਇਆ ਸਿੰਘ ਜੀ ਦੀ। ਦਸਵੇਂ ਪਾਤਸ਼ਾਹ ਨੇ ਵੀ ਦੇਖ ਲਿਆ। ਮਹਾਰਾਜ ਸਾਹਿਬ ਕੋਲ ਦੀ ਐਂ ਲੰਘੇ ਜਿਵੇਂ ਜਾਣਦੇ ਵੀ ਨਹੀਂ। ਭਾਈ ਦਇਆ ਸਿੰਘ ਜੀ ਕਹਿੰਦੇ ਵੀ ਮਹਾਰਾਜ ਵੀ ਕਮਾਲ ਆ, ਵੀ ਆਹ ਕੀ, ਵੀ ਤੁਸੀਂ ਐਂ ਕੋਲ ਦੀ ਲੰਘੇ ਜਿਵੇਂ ਆਪਦੇ ਸਾਹਿਬਜ਼ਾਦੇ ਨੂੰ ਜਾਣਦੇ ਵੀ ਨਹੀਂ ਹੁੰਦੇ ਹਨਾ, ਵੀ ਪੁੱਤ ਨੇ ਤੁਹਾਡੇ, ਲਾਲ ਨੇ। ਫਿਰ ਉੱਥੇ ਮੈਂ ਤੁਹਾਨੂੰ ਉਦਣ ਸੁਣਾਇਆ ਸੀਗਾ, ਭਾਈ ਦਇਆ ਸਿੰਘ ਜੀ ਨੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਸੀਗਾ, ਕੀ ਸੀ ਕਲਗੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਫੁੱਲ ਤੋਂ ਕੇਰ ਜਾਂਦਾ, ਤੇਰੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਕਾ ਹੱਥ ਜੇ ਚੰਨ ਤੋਂ ਫੇਰ ਜਾਂਦਾ। ਮਹਾਰਾਜ ਤੁਹਾਡੇ ਕਹਿੰਦੇ ਤਿਆਗ ਦੀ ਮਹਿੰਦੀ ਥੋੜਾ ਲਹਿ ਚੱਲੀ ਸੀ, ਤੁਸੀਂ ਹੱਥ ਹੀ ਫੇਰ ਜਾਂਦੇ ਹਨਾ। ਤੇ ਭਾਈ ਦਇਆ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਕਲਗੀਆਂ ਵਾਲਿਆਂ ਨੂੰ, ਲੱਗਾ ਹੋਇਆ ਦਾਤਾ ਦੱਸ ਪਿੱਛੇ ਕਿਹੜੀ ਗੱਲ ਦੇ, ਉਹ ਬੱਚਿਆਂ ਦੀਆਂ ਪੀੜਾਂ ਤਾਂ ਪੰਖੇਰੂ ਵੀ ਨਹੀਂ ਝੱਲਦੇ। ਮਹਾਰਾਜ ਲੱਖਾਂ ਹੀ ਗਰੀਬ ਮਾਪੇ ਇਸ ਜੱਗ ਉੱਤੇ ਆਏ ਨੇ, ਕਫਨੋਂ ਬਗੈਰ ਦੱਸ ਕੀਂਦੇ ਪੁੱਤ ਗਏ ਨੇ। ਮਹਾਰਾਜ ਜੀ ਕਹਿੰਦਾ ਕੱਪੜਿਆਂ ਤੋਂ ਕਫਨ ਤੋਂ ਬਿਨਾਂ ਤਾਂ ਨਹੀਂ ਨਾ ਕੋਈ ਗਿਆ, ਗਰੀਬ ਤੋਂ ਗਰੀਬ ਮਾਪੇ ਇਸ ਸੰਸਾਰ ਤੇ ਆਏ ਆ। ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਭਾਈ ਦਇਆ ਸਿੰਘ ਜੀ ਕਹਿੰਦੇ ਪੱਗ ਲਾਹ ਕੇ ਸਿਰ ਦੀ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਵਾਂ ਦੇ ਸ਼ਰੀਰਾਂ ਉੱਤੇ ਪਾ ਦਿਆਂ। ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ ਕਹਿੰਦੇ ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਬਿਨਾਂ ਤਨਖਾਹਾਂ ਤੋਂ ਰਹੇ ਜੋ ਮੇਰੇ।